ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰਾਂ ਜੀ ਹਰਪਾਲ ਸਿੰਘ ਦੁਆਰਾ ਲਿਖੀ ਗਈ ਕਹਾਣੀ ਅੱਖੀਆਂ ਉਡੀਕਦੀਆਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਅੱਜ ਫੌਜੀ ਹਰਜੀਤ ਸਿੰਘ ਦੀ ਵੀਹ ਸਾਲ ਮਗਰੋਂ ਪਾਕਿਸਤਾਨ ਤੋਂ ਹੋਈ ਰਿਹਾਈ ਹੋਣ ਦਾ ਦਿਨ ਸੀ। ਭਾਰਤ ਪਾਕਿਸਤਾਨ ਦੇ ਦਰਮਿਆਨ ਸਮਝੌਤਾ ਹੋਇਆ ਸੀ, ਜਿਸ ਦੇ ਤਹਿਤ ਵੀਹ ਸਾਲ ਪਹਿਲਾਂ ਹੋਈ ਜੰਗ 'ਚ ਬੰਦੀ ਬਣਾਏ ਗਏ ਫੌਜੀਆਂ ਨੂੰ ਇੱਕ ਦੂਜੇ ਨੂੰ ਸੌਂਪਣਾ ਸੀ। ਭਾਰਤ ਵੱਲੋਂ ਪੈਂਤੀ ਪਾਕਿਸਤਾਨ ਫੌਜੀ ਰਿਹਾ ਕੀਤੇ ਗਏ ਸੀ ਤੇ ਪਾਕਿਸਤਾਨ ਵੱਲੋਂ ਅਠੱਤੀ। ਹਰਜੀਤ ਸਿੰਘ ਅੱਜ ਵਾਪਸ ਆਪਣੇ ਵਤਨ ਜਾ ਰਿਹਾ ਸੀ। ਇੰਨੇ ਸਾਲ ਉਸਦੇ ਮਾਂ-ਬਾਪ, ਭੈਣ-ਭਰਾ, ਉਸਦੇ ਦੋਸਤ, ਉਸਦੀ ਪਤਨੀ ਸਭ ਇਹੀ ਸਮਝ ਰਹੇ ਸੀ ਕਿ ਹਰਜੀਤ ਹੁਣ ਇਸ ਦੁਨੀਆ ਵਿੱਚ ਨਹੀਂ ਆ। ਉਸਦੇ ਪਰਿਵਾਰ ਨੂੰ ਮਹੀਨਾ ਕੁ ਪਹਿਲਾਂ ਹੀ ਪਤਾ ਲੱਗਾ ਸੀ ਕਿ ਹਰਜੀਤ ਜਿਉਂਦਾ ਹੈ। ਬਸ ਉੱਨੀ ਸਾਲ ਗਿਆਰਾਂ ਮਹੀਨੇ ਤਾਂ ਗੁਜ਼ਰ ਗਏ, ਪਰ ਆ ਇੱਕ ਮਹੀਨਾ ਉਹਨਾਂ ਨੇ ਇੰਤਜ਼ਾਰ 'ਚ ਕਿਸ ਤਰ੍ਹਾਂ ਬਿਤਾਇਆ ਸੀ, ਇਹ ਤਾਂ ਉਹੀ ਜਾਣ ਸਕਦੇ ਸਨ। ਗੱਡੀਆਂ ਰਾਹੀਂ ਉਹਨਾਂ ਨੂੰ ਬਾਘਾ ਬਾਰਡਰ ਤੇ ਲਿਆਂਦਾ ਜਾ ਰਿਹਾ ਸੀ, ਜਿੱਥੇ ਉਹਨਾਂ ਨੂੰ ਆਜ਼ਾਦੀ ਮਿਲਣੀ ਸੀ। ਆਪਣਿਆਂ ਨਾਲ ਮਿਲਣ ਦੀ ਖੁਸ਼ੀ ਦਿਲ ਦੀ ਧੜਕਣ ਨਾਲ ਰਲ ਕੇ ਇੱਕ ਅਜੀਬ ਜਿਹੀ ਸਥਿਤੀ ਪੈਦਾ ਕਰ ਰਹੀ ਸੀ। ਉਹਨਾਂ ਦੀ ਗੱਡੀ 'ਚ ਇੱਕ ਬਰਤਾਨੀਆ ਦੇ ਇੱਕ ਨਿਊਜ਼ ਚੈਨਲ ਦੀ ਭਾਰਤੀ ਮੂਲ ਦੀ ਰਿਪੋਰਟਰ ਸੀ, ਅਨੂ ਸ਼ਰਮਾ, ਜੋ ਕਿ ਹਰਜੀਤ ਦੀ ਇੰਟਰਵਿਊ ਲੈਣ ਆਈ ਸੀ। ਗੱਡੀ 'ਚ ਜਾਂਦੇ ਜਾਂਦੇ ਉਹ ਹਰਜੀਤ ਤੋਂ ਜਾਣਨਾ ਚਾਹੁੰਦੀ ਸੀ ਕਿ ਆਖਿਰ ਇਕਹੱਤਰ ਦੀ ਜੰਗ ਦੇ ਹੀਰੋ ਹਰਜੀਤ ਸਿੰਘ ਨੇ ਕਿਵੇਂ ਦੁਸ਼ਮਣ ਦੇ ਤਿੰਨ ਮੋਰਚੇ
ਇਕੱਲੇ ਨੇ ਤਬਾਹ ਕਰ ਦਿੱਤੇ ਸੀ। ਹਰਜੀਤ ਉਸ ਨੂੰ ਦੱਸਦਾ ਦੱਸਦਾ ਸੋਚ ਦੇ ਸਮੁੰਦਰ ਨਾਲ ਆਪਣੀ ਜ਼ਿੰਦਗੀ ਦੇ ਵਰਕੇ ਪਲਟਣ ਲੱਗਾ। ਓਏ ਜੀਤੇ, ਕਿੱਥੇ ਆ ਤੂੰ? ਜੀਤੇ ਦਾ ਬਾਪੂ ਮੀਕਾ ਗੁੱਸੇ ਨਾਲ ਉਸ ਨੂੰ ਆਵਾਜ਼ ਮਾਰਦਾ ਘਰ ਅੰਦਰ ਵੜਿਆ। ਅੱਗਿਓਂ ਸਬਜ਼ੀ ਕੱਟ ਰਹੀ ਉਸਦੀ ਘਰਵਾਲੀ ਤੇ ਜੀਤੇ ਦੀ ਮਾਂ ਚਰਨੋਂ ਉੱਠਦੀ ਹੋਈ ਬੋਲੀ, ਕੀ ਹੋਇਆ ਜੀ, ਇੰਨੇ ਗੁੱਸੇ 'ਚ ਕਿਉਂ ਹੋ? ਗੁੱਸੇ ਨੂੰ ਲਾਗ, ਤੇਰੇ ਲਾਡ ਪਿਆਰ ਨੇ ਇਸ ਨੂੰ ਸਿਰ ਤੇ ਚੜਾਇਆ ਆ। ਅੱਜ ਇਸ ਦਾ ਭੂਤ ਮੈਂ ਉਤਾਰਨਾ। ਕੀ ਹੋਇਆ ਜੀ, ਦੱਸੋ ਤਾਂ ਸਹੀ। ਦਸਵੀਂ ਚੋਂ ਫਿਰ ਫੇਲ ਹੋ ਗਿਆ ਤੇਰਾ ਸਪੂਤ। ਮੈਂ ਸੋਚਦਾ ਅਸੀਂ ਨਾ ਪੜ੍ਹ ਪਾਈ, ਇਹਦਾ ਵੱਡਾ ਭਰਾ ਵੀ ਨਹੀਂ ਪੜ੍ਹ ਪਾਇਆ, ਪਰ ਇਹ ਤਾਂ ਪੜ੍ਹ ਜਾਵੇ ਕਮਬਖਤ। ਹਾਏ ਮੇਰੇ ਸੀਨੇ 'ਚ ਦਰਦ ਹੋਣ। ਉਸ ਦੀ ਮਾਂ ਨੇ ਨਾਟਕ ਕੀਤਾ ਕਿਉਂਕਿ ਪਿੱਛੇ ਉਸਨੇ ਜੀਤੇ ਨੂੰ ਦੇਖ ਲਿਆ ਸੀ। ਉਹ ਕੀ ਹੋ ਗਿਆ ਭਗਵਾਨ ਨੇ, ਕਹਿ ਕੇ ਮੀਕੇ ਨੇ ਉਸ ਨੂੰ ਸੰਭਾਲ ਕੇ ਕੁਰਸੀ ਤੇ ਬਿਠਾ ਦਿੱਤਾ। ਜੀਤੇ ਦੀ ਮਾਂ ਨੇ ਇਸ਼ਾਰੇ ਨਾਲ ਜੀਤੇ ਨੂੰ ਬਾਹਰ ਭੱਜਣ ਲਈ ਕਹਿ ਦਿੱਤਾ ਤੇ ਮੀਕੇ ਦਾ ਗੁੱਸਾ ਹੁਣ ਆਪਣੀ ਘਰਵਾਲੀ ਨੂੰ ਧਿਆਨ ਦੇਣ 'ਚ ਕਾਫਰ ਹੋ ਗਿਆ ਸੀ। ਜੀਤਾ ਭੱਜ ਕੇ ਬਾਹਰ ਅੰਬਾਂ ਵਾਲੇ ਬਾਗ 'ਚ ਪਹੁੰਚ ਗਿਆ ਸੀ, ਜਿੱਥੇ ਉਸ ਦਾ ਦੋਸਤ ਕਾਲਾ ਸੀ। ਮੰਜੇ ਤੇ ਬੈਠਾ ਉਹ ਸਮਝ ਗਿਆ ਸੀ ਕਿ ਜੀਤੇ ਦੇ ਸਿਰ ਤੇ ਛਿੱਤਰਾਂ ਦੇ ਬੱਦਲ ਮੰਡਰਾ ਰਹੇ ਨੇ, ਜਿਸ ਕਰਕੇ ਉਹ ਭੱਜ ਕੇ ਇੱਥੇ ਆ ਗਿਆ ਹੈ। ਕਾਲੇ ਦਾ ਬਾਪੂ ਰੁਲਦੂ ਇਸ ਬਾਗ ਦੀ ਦੇਖ-ਰੇਖ ਦਾ ਕੰਮ ਕਰਦਾ ਸੀ ਤੇ ਕਾਲਾ ਤੇ ਜੀਤਾ ਇਕੱਠੇ ਪੜ੍ਹਦੇ ਸੀ।
ਕਾਲਾ ਤੇ ਜੀਤਾ ਦੋਨੋਂ ਪੜ੍ਹਨ 'ਚ ਕਾਫੀ ਫਾਡੀ ਹੀ ਸੀ, ਬਸ ਬੈਠੇ ਸਕੀਮਾਂ ਘੜਦੇ ਰਹਿੰਦੇ ਸੀ। ਉਸ ਦਾ ਦੋਸਤ ਕਾਲਾ ਨਾਮ ਅਤੇ ਰੰਗ ਦਾ ਭਾਵੇਂ ਕਾਲਾ ਸੀ, ਪਰ ਦਿਲ ਦਾ ਸੋਹਣਾ ਸੀ। ਉਹਨਾਂ ਦੀ ਜੋਟੀ ਪੂਰੇ ਪਿੰਡ 'ਚ ਮਸ਼ਹੂਰ ਸੀ। ਜੀਤੇ ਨੇ ਕਾਲੇ ਦੇ ਕਈ ਪੰਗੇ ਆਪਣੀ ਗਲ ਪਾਏ ਸੀ ਅਤੇ ਕਾਲੇ ਨੇ ਵੀ ਜੀਤੇ ਦੀਆਂ ਕਈ ਲੜਾਈਆਂ ਅੱਗੇ ਹੋ ਕੇ ਲੜੀਆਂ ਸਨ। ਜੀਤੇ ਨੂੰ ਕੱਲੀ-ਕੱਲੀ ਗੱਲ ਇੰਜ ਯਾਦ ਸੀ ਜਿਵੇਂ ਕਿ ਹਜੇ ਕੱਲ੍ਹ ਦੀ ਗੱਲ ਹੋਵੇ। ਉਸ ਦੀ ਪਤਨੀ ਨਾਲ ਉਸ ਦੇ ਪਿਆਰ ਦੀ ਗੱਲ ਵੀ ਅਜੀਬ ਸੀ। ਉਹ ਤਾਂ ਗਏ ਸੀ ਆਪਣੇ ਮਾਮੇ ਦੇ ਮੁੰਡੇ ਦੇ ਵਿਆਹ ਤੇ। ਉੱਥੇ ਜੀਤੇ ਨੂੰ ਪਹਿਲੀ ਵਾਰ ਮਿਲੀ ਸੀ ਉਸ ਦੀ ਹਮਸਾਥਣ ਰਾਜਵੀਰ ਕੌਰ, ਸੋਹਣੀ ਸੁਨੱਖੀ ਮੁਟਿਆਰ ਜਿਸ ਦੀ ਮੁਸਕਾਨ ਤੇ ਉਹ ਫਿਦਾ ਹੋ ਗਿਆ। ਹਜੇ ਨਵਾਂ-ਨਵਾਂ ਹਰਜੀਤ ਫੌਜ ਜਦੋਂ ਭਰਤੀ ਹੋਇਆ ਸੀ, ਮਸਾਂ ਛੇ ਮਹੀਨੇ ਹੋਏ ਸੀ। ਮਾਂ-ਬਾਪ ਨੇ ਉਸ ਦੀ ਗੱਲ ਮੰਨੀ ਤੇ ਉਸਦੇ ਸੰਜੋਗ ਇੰਨੇ ਕਾਲੇ ਹੋ ਗਏ ਕਿ ਉਹ ਵਿਆਹ ਦੇਖਣ ਗਏ ਸੀ ਅਤੇ ਵਾਪਸ ਆਪਣੀ ਹਰਜੀਤ ਦੀ ਦੁਲਹਨ ਦੇ ਨਾਲ ਹੀ ਘਰ ਆਏ। ਹਰਜੀਤ ਸਿੰਘ ਨੇ ਆਪਣੇ ਪਰਸ 'ਚੋਂ ਫੋਟੋ ਰੱਖੀ ਸੀ ਧੁੰਦਲੀ ਜਿਹੀ, ਪਰ ਉਸਦੇ ਅਹਿਸਾਸ ਹਜੇ ਵੀ ਸਾਫ਼-ਸਾਫ਼ ਆਪਣੀ ਮੁਹੱਬਤ ਦੇ ਰੰਗ ਨਾਲ ਸਜੇ ਹੋਏ ਸੀ। ਹਰਜੀਤ ਪੁਰਾਣੀਆਂ ਯਾਦਾਂ 'ਚ ਖੋ ਗਿਆ ਸੀ ਜਦੋਂ ਸੱਜ ਵਿਆਹੀ ਰਾਜਵੀਰ ਸੂਹੇ ਸਾਲੂ 'ਚ ਲੁਕੀ ਉਸਦੇ ਮਖਮਲੀ ਪਲੰਘ ਤੇ ਘੁੰਡ ਕੱਢੀ ਉਸਦਾ ਇੰਤਜ਼ਾਰ ਕਰ ਰਹੀ ਸੀ। ਉਹ ਪਹਿਲੀ ਰਾਤ, ਉਹ ਪਿਆਰ ਦੀਆਂ ਗੱਲਾਂ ਜਦ ਉਸਨੇ ਰਾਜਵੀਰ ਨਾਲ ਉਮਰਾਂ ਦੇ ਵਾਅਦੇ ਕੀਤੇ ਸੀ, ਬਸ ਉਹ ਰਾਤ ਆਖਰੀ ਰਾਤ ਸੀ ਜੋ ਉਸਨੇ ਰਾਜਵੀਰ ਦੀਆਂ ਜ਼ੁਲਫਾਂ ਦੇ ਸਾਏ 'ਚ ਗੁਜ਼ਾਰੀ ਸੀ। ਅਗਲੇ ਦਿਨ ਤੜਕੇ ਰੇਡੀਓ ਤੇ ਜਦ ਉਸਦਾ ਬਾਪੂ ਗੁਰਬਾਣੀ ਸੁਣ ਰਿਹਾ ਸੀ ਤਾਂ ਐਮਰਜੈਂਸੀ ਐਲਾਨੀ ਗਈ ਸੀ ਤੇ ਹਰਜੀਤ ਨੂੰ ਵਾਪਸ ਜਾਣਾ ਪਿਆ ਸੀ। ਪਰ ਸੰਨ ਇਕਹੱਤਰ ਦੀ ਜੰਗ ਸੀ। ਇਹ ਹਰਜੀਤ ਨੂੰ ਯਾਦ ਆ ਕਿ ਰਾਜਵੀਰ ਨੇ ਉਸ ਨੂੰ ਕਿਹਾ ਸੀ ਕਿ ਉਸ ਦਾ ਦਿਲ ਬੜਾ ਘਬਰਾ ਰਿਹਾ ਹੈ, ਤਾਂ ਹਰਜੀਤ ਨੇ ਕਿਹਾ, ਲੈ ਕੋਈ ਨਾ, ਮੈਂ ਬਸ ਜਲਦੀ ਆ ਜਾਊਂਗਾ। ਪਰ ਕੀ ਪਤਾ ਸੀ ਹਰਜੀਤ ਨੂੰ ਕਿ ਇਹ ਜੁਦਾਈ ਵੀਹ ਸਾਲ ਲੰਬੀ ਹੋ ਜਾਵੇਗੀ। ਰਿਪੋਰਟ ਕੁੜੀ ਸੁਣਦੀ ਰਹੀ ਤੇ ਸਭ ਰਿਕਾਰਡ ਹੁੰਦਾ ਰਿਹਾ। ਹਰਜੀਤ ਨੇ ਅੱਗੇ ਦੱਸਣਾ ਸ਼ੁਰੂ ਕੀਤਾ ਕਿ ਜਦੋਂ ਉਹ ਰਾਜਸਥਾਨ ਆਪਣੇ ਕੈਂਪ 'ਚ ਪੁੱਜਾ ਤਾਂ ਉਸ ਦੀ ਰੈਜੀਮੈਂਟ ਤਿਆਰ ਸੀ। ਬਸ ਉਸਨੇ ਆਪਣੇ ਸਾਥੀਆਂ ਨਾਲ ਰਾਜਸਥਾਨ ਵੱਲ ਕੂਚ ਕਰ ਦਿੱਤਾ। ਜਦੋਂ ਉਹਨਾਂ ਦੇ ਮਨ 'ਚ ਕੋਈ ਡਰ ਨਹੀਂ ਸੀ, ਨਾ ਹੀ ਉਹਨਾਂ ਨੂੰ ਕੋਈ ਮਰਨ ਦਾ ਡਰ ਸੀ। ਉਹ ਸਭ ਬਸ ਆਪਣੀ ਧੁਨ 'ਚ ਮਗਨ ਸੀ। ਇੰਨੇ ਨੂੰ ਗੱਡੀ ਰੁਕੀ ਤੇ ਉਹਨਾਂ ਦਾ ਕਾਫਲਾ ਰੁਕਿਆ। ਇੱਕ ਸਿਪਾਹੀ ਨੇ ਆ ਕੇ ਦੱਸਿਆ ਕਿ ਭਾਰਤ 'ਚ ਨੇਤਾ ਜੀ ਦੇ ਕਾਫਲੇ ਤੇ ਜਾਨਲੇਵਾ ਹਮਲਾ ਹੋਇਆ ਹੈ, ਜਿਸ ਕਰਕੇ ਅੱਜ ਇਹ ਰਿਹਾਈ ਨੂੰ ਰੱਦ ਕਰ ਦਿੱਤਾ ਗਿਆ ਹੈ। ਅਗਲੀ ਤਾਰੀਖ ਬਾਰੇ ਹਜੇ ਕੁਝ ਨਹੀਂ ਦੱਸਿਆ ਗਿਆ। ਹਰਜੀਤ ਦੇ ਮਨ 'ਚ ਨਿਰਾਸ਼ਾ ਭਰ ਗਈ। ਕਾਫਲਾ ਵਾਪਸ ਆ ਗਿਆ। ਇਧਰ ਹਰਜੀਤ ਸਿੰਘ ਦੇ ਪਰਿਵਾਰ ਨੂੰ ਇਹ ਖਬਰ ਦਾ ਜਦ ਪਤਾ ਲੱਗਾ ਤਾਂ ਉਹਨਾਂ ਦੇ ਘਰ ਸੋਗ ਦਾ ਮਾਹੌਲ ਪੈਦਾ ਹੋ ਗਿਆ।
ਹਰਜੀਤ ਸਿੰਘ ਦੇ ਘਰ ਜੁੜਵਾ ਬੱਚੇ ਹੋਏ ਸਨ। ਦੋਨੋਂ ਮੁੰਡੇ ਜਸਵੀਰ ਅਤੇ ਹਰਵੀਰ ਦੋਨੋਂ ਵੀਹ ਸਾਲ ਦੇ ਹੋ ਗਏ ਸਨ। ਉਹਨਾਂ ਦਾ ਬਚਪਨ ਤਾਂ ਬਾਪ ਦੇ ਸਾਏ ਤੋਂ ਬਗੈਰ ਬੀਤਿਆ ਸੀ ਤੇ ਵਿਚਾਰਿਆ ਰਾਜਵੀਰ ਦੀ ਸਾਰੀ ਜਵਾਨੀ ਉਸ ਦੇ ਸਿਰ ਤੇ ਸਾਈਂ ਤੋਂ ਬਗੈਰ ਗੁਜ਼ਰੀ ਸੀ। ਉਸ ਦੇ ਘਰਦਿਆਂ ਨੇ ਬਹੁਤ ਜ਼ੋਰ ਲਾਇਆ ਕਿ ਉਹ ਵਿਆਹ ਕਰਵਾ ਲਵੇ, ਪਰ ਰਾਜਵੀਰ ਦਾ ਦਿਲ ਇਹ ਮੰਨਣ ਨੂੰ ਕਦੇ ਤਿਆਰ ਨਹੀਂ ਸੀ ਕਿ ਹਰਜੀਤ ਹੁਣ ਇਸ ਦੁਨੀਆ ਤੇ ਨਹੀਂ ਆ। ਉਸ ਦਾ ਵਿਸ਼ਵਾਸ ਤੇ ਪਿਆਰ ਦੀ ਅਖੀਰ ਜਿੱਤ ਹੋ ਹੀ ਗਈ ਸੀ। ਉਹ ਅਕਸਰ ਇਹ ਗਾਣੇ ਨੂੰ ਸੁਣਦੀ ਨਾਲੇ ਗੁੰਗੁਣਾਉਂਦੀ, ਅੱਖੀਆਂ ਉਡੀਕਦੀਆਂ, ਦਿਲ ਵਾਜਾਂ ਮਾਰਦਾ। ਸਾਰੇ ਪਿੰਡ ਨੂੰ ਜਦ ਦਾ ਪਤਾ ਚੱਲਿਆ ਸੀ, ਉਹ ਹਰਜੀਤ ਤੇ ਮਾਣ ਮਹਿਸੂਸ ਕਰ ਰਹੇ ਸਨ। ਅੱਜ ਉਸ ਦੀ ਰਿਹਾਈ ਚੱਲ ਗਈ ਸੀ, ਜਿਸ ਕਰਕੇ ਸਾਰਾ ਪਿੰਡ ਉਦਾਸ ਸੀ। ਹਰਜੀਤ ਦੇ ਬਾਪੂ ਬੇਬੇ 'ਚ ਤਾਂ ਜਿਵੇਂ ਜਾਨ ਆ ਗਈ ਸੀ, ਪਰ ਉਹ ਇੱਕ ਵਾਰ ਫੇਰ ਬੇਆਸ ਹੋ ਗਏ। ਖਬਰੇ ਹੁਣ ਕਦੋਂ ਰਿਹਾਈ ਹੋਵੇ ਹਰਜੀਤ। ਹਰਜੀਤ ਦਾ ਭਰਾ, ਭੈਣਾਂ ਸਭ ਉਹਨਾਂ ਦੇ ਅੱਗੇ ਬੱਚੇ ਤੇ ਰਿਸ਼ਤੇਦਾਰਾਂ ਦਾ ਘਰ ਤਾਤਾ ਲੱਗਿਆ ਸੀ। ਸਭ ਮਾਯੂਸ ਹੋ ਗਏ ਸੀ। ਹਰਜੀਤ ਦਾ ਦੋਸਤ ਕਾਲਾ ਵੀ ਹਰਜੀਤ ਨੂੰ ਯਾਦ ਕਰਦਾ ਸੀ। ਉਸ ਦਾ ਵੀ ਵਿਆਹ ਹੋਏ ਨੂੰ ਅਠਾਰਾਂ ਸਾਲ ਹੋ ਗਏ ਸੀ ਤੇ ਦੋ ਲੜਕੀਆਂ ਸੀ ਉਸਦੇ, ਪਰ ਉਸ ਦੀ ਪਤਨੀ ਦੀ ਮੌਤ ਹੋ ਗਈ ਸੀ ਕੈਂਸਰ ਕਰਕੇ ਦੋ ਸਾਲ ਪਹਿਲਾਂ। ਜੀਤੇ ਨੂੰ ਯਾਦ ਕਰਦਿਆਂ ਅੱਜ ਉਸ ਦੀਆਂ ਅੱਖਾਂ ਭਰ ਆਈਆਂ ਸੀ। ਕਿਵੇਂ ਉਹਨਾਂ ਦੋਨਾਂ ਨੇ ਮੋਟਰ ਤੇ ਨਹਾਉਣਾ ਇਕੱਠੇ, ਕਿਵੇਂ ਉਹਨਾਂ ਨੇ ਬਚਪਨ ਸਾਥ-ਸਾਥ ਬਿਤਾਇਆ ਤੇ ਜਵਾਨੀ 'ਚ ਪੈਰ ਧਰਿਆ ਸੀ। ਪਿਛਲੇ ਵੀਹ ਸਾਲ 'ਚ ਕੋਈ ਅਜਿਹਾ ਪਲ ਨਹੀਂ ਸੀ ਜਦੋਂ ਕਾਲੇ ਨੇ ਹਰਜੀਤ ਨੂੰ ਨਾ ਯਾਦ ਕੀਤਾ ਹੋਵੇ ਤੇ ਉਹ ਰੋਇਆ ਨਾ ਹੋਵੇ। ਇਧਰ ਹਰਜੀਤ ਸਿੰਘ ਫਿਰ ਇੱਕ ਵਾਰ ਜੇਲ੍ਹ ਦੀ ਉਸੇ ਕੋਠੜੀ 'ਚ ਪਹੁੰਚ ਚੁੱਕਾ ਸੀ। ਜੇਲਰ ਫੈਸਲ ਖਾਨ ਇੱਕ ਨੇਕ ਦਿਲ ਇਨਸਾਨ ਸੀ। ਉਸ ਨੂੰ ਵੀ ਹਰਜੀਤ ਅਤੇ ਬਾਕੀ ਫੌਜੀਆਂ ਦਾ ਇਸ ਤਰ੍ਹਾਂ ਵਾਪਸ ਆ ਜਾਣ ਦਾ ਦੁੱਖ ਲੱਗਾ ਸੀ। ਪਿਛਲੇ ਦੋ ਸਾਲ ਤੋਂ ਹਰਜੀਤ ਨੂੰ ਦੇਖ ਰਿਹਾ ਸੀ। ਅੱਜ ਹਰਜੀਤ ਬੇਹੱਦ ਉਦਾਸ ਅਤੇ ਮਾਯੂਸ ਸੀ। ਇੰਨੇ ਸਾਲ ਤੋਂ ਉਹ ਹਰਜੀਤ ਅਤੇ ਉਸਦੇ ਬਾਕੀ ਸਾਥੀਆਂ ਨੂੰ ਇਸ ਜੇਲ੍ਹ 'ਚ ਦੇਖ ਰਿਹਾ ਸੀ। ਜੇਲਰ ਨੇ ਹਰਜੀਤ ਦੇ ਵੱਲ ਦੇਖਦਿਆਂ ਕਿਹਾ, ਕੀ ਗੱਲ ਬਾਈ ਜਾਨ, ਉਦਾਸ ਹੋ? ਜੇਲਰ ਸਾਹਿਬ, ਉਦੋਂ ਵੀਹ ਸਾਲ ਗੁਜ਼ਰ ਗਏ ਤਾਂ ਇੰਨਾ ਦੁੱਖ ਨਹੀਂ ਲੱਗਾ, ਪਰ ਜਦੋਂ ਦਾ ਇੱਕ ਮਹੀਨੇ ਤੋਂ ਪਤਾ ਚੱਲਿਆ ਕਿ ਵਾਪਸ ਚੱਲ ਜਾਣਾ, ਦਿਲ ਉੱਡਣੇ ਨੂੰ ਕਰਦਾ। ਇੰਜ ਲੱਗਦਾ ਕਿਸੇ ਨੇ ਪਰ ਕੁਤਰ ਦਿੱਤੇ ਹੋਣ। ਜੇਲਰ ਨੇ ਹਰਜੀਤ ਦੀ ਗੱਲ ਸੁਣ ਕੇ ਉਸ ਨੂੰ ਹੌਸਲਾ ਦਿੰਦੇ ਹੋਏ ਕਿਹਾ, ਖੁਦਾ ਤੇ ਭਰੋਸਾ ਰੱਖੋ, ਸਭ ਠੀਕ ਹੋ ਜਾਏਗਾ। ਹਰਜੀਤ ਨੇ ਫੈਸਲ ਦੀਆਂ ਅੱਖਾਂ 'ਚ ਦੇਖਿਆ ਤੇ ਬਸ ਉਸਦੇ ਅੱਥਰੂ ਕਿਸੇ ਨਾ ਕਿਸੇ ਤਰ੍ਹਾਂ ਲੁਕਾ ਲਏ। ਬਾਹਰ ਭਾਰਤੀ ਮੂਲ ਦੀ ਨੌਜਵਾਨ ਰਿਪੋਰਟਰ ਅਨੂ ਸ਼ਰਮਾ ਬਹਿਸ ਕਰ ਰਹੀ ਸੀ ਜੇਲ੍ਹ ਦੇ ਅਧਿਕਾਰੀਆਂ ਨਾਲ ਕਿ ਉਹ ਉਸ ਨੂੰ ਹਰਜੀਤ ਨਾਲ ਮਿਲਣ ਦੇਣ, ਕਿਉਂਕਿ ਉਸ ਦੀ ਇੰਟਰਵਿਊ ਹਜੇ ਅਧੂਰੀ ਆ।
ਪਰ ਜੇਲ੍ਹ ਦੇ ਅਧਿਕਾਰੀਆਂ ਨੇ ਕਹਿ ਦਿੱਤਾ ਕਿ ਹੁਣ ਹਰਜੀਤ ਅਤੇ ਉਸਦੇ ਸਾਥੀਆਂ ਦੀ ਰਿਹਾਈ ਦੇ ਆਰਡਰ ਨਹੀਂ ਆਏ ਹਨ ਤੇ ਜੇਲ੍ਹ 'ਚ ਉਹ ਹਰਜੀਤ ਦਾ ਇੰਟਰਵਿਊ ਨਹੀਂ ਲੈ ਸਕਦੀ। ਪਰ ਜੇਲਰ ਫੈਜ਼ਲ ਖਾਨ ਨੇ ਉਸ ਨੂੰ ਇਸ ਦੀ ਇਜਾਜ਼ਤ ਦੇ ਦਿੱਤੀ, ਇਸ ਸ਼ਰਤ ਤੇ ਕਿ ਉਹ ਰਿਹਾਈ ਤੱਕ ਇਹ ਇੰਟਰਵਿਊ ਪਬਲਿਸ਼ ਨਹੀਂ ਕਰੇਗੀ। ਜੇਲਰ ਫੈਜ਼ਲ ਖਾਨ ਦੀ ਰਿਟਾਇਰਮੈਂਟ ਨੂੰ ਵੀ ਕੁਝ ਹੀ ਦਿਨ ਰਹਿ ਗਏ ਸੀ। ਇੰਟਰਵਿਊ ਅਨੂ ਸ਼ਰਮਾ ਨੇ ਫਿਰ ਸ਼ੁਰੂ ਕੀਤੀ। ਅਸਲ 'ਚ ਪਿਛਲੇ ਸਾਲ ਤੋਂ ਅਨੂ ਸ਼ਰਮਾ ਹੀ ਸੀ ਜਿਸ ਨੇ ਭਾਰਤ ਤੇ ਪਾਕਿਸਤਾਨ 'ਚੋਂ ਇਹਨਾਂ ਕੈਦੀਆਂ ਦੀ ਆਵਾਜ਼ ਬਣ ਕੇ ਇਹਨਾਂ ਦੀ ਰਿਹਾਈ 'ਚ ਵੱਡੀ ਭੂਮਿਕਾ ਨਿਭਾਈ ਸੀ। ਚਾਹੇ ਉਹ ਪਾਕਿਸਤਾਨ ਦੇ ਜੇਲ੍ਹ 'ਚ ਬੰਦ ਭਾਰਤੀ ਕੈਦੀ ਹੋਣ, ਚਾਹੇ ਭਾਰਤ ਦੀ ਜੇਲ੍ਹ 'ਚ ਬੰਦ ਪਾਕਿਸਤਾਨ ਦੇ ਕੈਦੀ, ਸਭ ਦਾ ਦੁੱਖ ਇੱਕੋ ਜਿਹਾ ਸੀ। ਸਭ ਨੂੰ ਵਿਛੋੜੇ ਦਾ ਦਰਦ ਇੱਕੋ ਜਿਹਾ ਸੀ। ਹਰਜੀਤ ਸਿੰਘ ਨੇ ਫਿਰ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਜੰਗ ਸ਼ੁਰੂ ਹੋ ਚੁੱਕੀ ਸੀ। ਜੋ ਉੱਥੇ ਮਾਹੌਲ ਸੀ, ਅਸੀਂ ਸਮਝ ਗਏ ਸੀ ਕਿ ਹੁਣ ਇੱਥੋਂ ਜਿੰਦਾ ਵਾਪਸ ਨਹੀਂ ਜਾਇਆ ਜਾ ਸਕਦਾ। ਉਹ ਇੱਕ ਭਿਆਨਕ ਜੰਗ ਸੀ। ਸਾਡੇ ਫਰੰਟ ਤੇ ਇੱਕ ਇੱਕ ਕਰਕੇ ਸਾਡੇ ਨਾਲ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਰਹੇ। ਬਸ ਅਸੀਂ ਵੀ ਚੜ੍ਹਦੀ ਕਲਾ 'ਚ ਰਹਿ ਕੇ ਗੋਲੀਆਂ ਵਰ੍ਹਦੀਆਂ 'ਚ ਰਾਜਸੀ ਆਗੂਆਂ ਦੇ ਵੱਲੋਂ ਲਗਾਈ ਗਈ ਜੰਗ ਦੀ ਅੱਗ 'ਚ ਝੁਲਸ ਰਹੇ ਸੀ, ਜਿਸ ਦਾ ਸੇਕ 'ਚ ਸਾਡੇ ਪਰਿਵਾਰ ਝੁਲਸ ਰਹੇ ਸੀ। ਅਸੀਂ ਗਿਣਤੀ ਦੇ ਪੰਜਾਹ ਕੁ ਰਹਿ ਗਏ ਸੀ। ਦੁਸ਼ਮਣ ਫੌਜਾਂ ਅੱਗੇ ਵਧ ਰਹੀਆਂ ਸੀ। ਅਸੀਂ ਸੋਚਿਆ ਕਿ ਹੁਣ ਇੱਕੋ ਰਸਤਾ ਹੈ, ਦੁਸ਼ਮਣ ਦੇ ਵੱਲ ਵਧ ਕੇ ਹੀ ਇਹਨਾਂ ਨੂੰ ਆਪਣੀ ਸਰਜ਼ਮੀਂ ਤੋਂ ਦੂਰ ਰੱਖਿਆ ਜਾ ਸਕਦਾ ਹੈ। ਬਸ ਉਹੀ ਕੀਤਾ। ਮੇਰੇ ਕੋਲ ਜੋ ਬੰਦੂਕ ਸੀ, ਉਸ ਨੂੰ ਤਾਣ ਕੇ ਗੋਲੀਆਂ ਵਰਾਉਂਦੇ ਹੋਏ ਮੈਂ ਜੋ ਬੋਲੇ ਸੋ ਨਿਹਾਲ ਦੇ ਕਹਿੰਦੇ ਹੋਏ ਅੱਗੇ ਵਧ ਗਿਆ। ਪਤਾ ਹੀ ਨਹੀਂ ਲੱਗਾ ਕਿ ਕਦ ਦੁਸ਼ਮਣ ਦੀ ਸਰਹੱਦ 'ਚ ਦਾਖਲ ਹੋ ਗਏ। ਮੇਰੇ ਸਾਥੀ ਜੋਰਾਵਰ ਅਤੇ ਸੂਬੇਦਾਰ ਅਨਿਲ ਮੇਰੇ ਸਾਹਮਣੇ ਲੜਦੇ ਲੜਦੇ ਡਿੱਗ ਪਏ ਸੀ। ਰੁਕਣ ਦਾ ਵਕਤ ਨਹੀਂ ਸੀ। ਮੈਂ ਅੱਗੇ ਵਧਦਾ ਗਿਆ। ਤਿੰਨ ਚੌਕੀਆਂ ਫਤਿਹ ਕਰ ਦਿੱਤੀਆਂ ਸੀ। ਮੈਂ ਇਕੱਲੇ ਨਹੀਂ, ਮੇਰੇ ਲੱਤ 'ਚ ਗੋਲੀ ਲੱਗੀ ਸੀ। ਦੁਸ਼ਮਣ ਦੀ ਫੌਜ ਦੌੜ ਚੁੱਕੀ ਸੀ। ਮੈਂ ਬੇਹੋਸ਼ ਸੀ ਜਾਂ ਮਰ ਚੁੱਕਾ ਸੀ, ਮੈਨੂੰ ਕੁਝ ਨਹੀਂ ਪਤਾ ਸੀ। ਪਰ ਜਦ ਮੇਰੀ ਅੱਖ ਖੁੱਲੀ ਤਾਂ ਮੈਂ ਦੇਖਿਆ, ਜਦੋਂ ਹਰਜੀਤ ਦੀ ਅੱਖ ਖੁੱਲੀ ਤਾਂ ਉਹ ਜੇਲ੍ਹ ਦੇ ਇੱਕ ਹਸਪਤਾਲ 'ਚ ਸੀ। ਉਸ ਦੇ ਲੱਤ ਤੇ ਪੱਟੀ ਬੰਨ੍ਹੀ ਹੋਈ ਸੀ। ਨਰਸ ਸੀ ਅਤੇ ਪੁਲਿਸ ਸੀ। ਉਸ ਨੂੰ ਜ਼ਖਮੀ ਹਾਲਤ 'ਚ ਲਿਜਾ ਕੇ ਜੇਲ੍ਹ 'ਚ ਸੁੱਟ ਦਿੱਤਾ ਗਿਆ। ਉਸ ਦੇ ਨਾਲ ਕੁਝ ਦਿਨ ਤਾਂ ਜਾਨਵਰਾਂ ਤੋਂ ਬਦਤਰ ਸਲੂਕ ਕੀਤਾ ਹੋਇਆ। ਉਸ ਨੂੰ ਮਾਰਿਆ ਕੁੱਟਿਆ ਗਿਆ। ਇਸ ਵਕਤ ਤੱਕ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਭਾਰਤ ਜੰਗ ਜਿੱਤ ਚੁੱਕਾ ਹੈ। ਉਸ ਵਕਤ ਦਾ ਜੇਲਰ ਮੁਹੰਮਦ ਸਾਦਿਕ ਬਹੁਤ ਜ਼ਾਲਮ ਸੀ। ਉਹ ਹਿੰਦੁਸਤਾਨ ਅਤੇ ਹਿੰਦੁਸਤਾਨੀਆਂ ਨੂੰ ਨਫ਼ਰਤ ਕਰਦਾ ਸੀ। ਜੇਲ੍ਹ 'ਚ ਜੋ ਵਿਵਹਾਰ ਹੋਇਆ, ਉਹ ਬੇਹੱਦ ਘਟੀਆ ਸੀ। ਹੌਲੀ-ਹੌਲੀ ਜਦੋਂ ਮੇਰੀ ਸੱਟ ਠੀਕ ਹੋਈ ਤਾਂ ਮੈਂ ਸੋਚ ਲਿਆ ਕਿ ਮੈਂ ਇਸ ਜੇਲ੍ਹ ਤੋਂ ਬਾਹਰ ਭੱਜ ਕੇ ਦਿਖਾਊਂਗਾ, ਪਰ ਮੈਨੂੰ ਮੌਕਾ ਨਾ ਮਿਲਿਆ। ਜੇਲ੍ਹ 'ਚ ਮੇਰੇ ਨਾਲ ਮੇਰੇ ਬੈਚ ਦੇ ਸੱਤ ਫੌਜੀ ਸੀ। ਸਾਨੂੰ ਅਲੱਗ-ਅਲੱਗ ਰੱਖਿਆ ਜਾਂਦਾ ਸੀ। ਅਸੀਂ ਸਮਝ ਗਏ ਸੀ ਕਿ ਇਹ ਜੇਲ੍ਹ ਆਮ ਜੇਲ੍ਹ ਨਹੀਂ, ਇੱਥੋਂ ਭੱਜਣਾ ਇੰਨਾ ਆਸਾਨ ਨਹੀਂ।
ਤਿੰਨ ਸਾਲ ਬੀਤ ਗਏ ਸੀ। ਇੱਕ ਮੌਕਾ ਮਿਲਿਆ। ਅਸੀਂ ਚਮਚੇ ਨਾਲ ਖੁਰਚ-ਖੁਰਚ ਕੇ ਇੱਕ ਛੋਟੀ ਜਿਹੀ ਸੁਰੰਗ ਬਣਾ ਲਈ ਸੀ ਤੇ ਅਸੀਂ ਤਿੰਨ ਜਣੇ ਭੱਜਣ 'ਚ ਕਾਮਯਾਬ ਹੋ ਗਏ ਸੀ। ਸਾਨੂੰ ਲੱਗਿਆ ਕਿ ਅਸੀਂ ਹੁਣ ਆਜ਼ਾਦ ਹਾਂ। ਇੰਨੇ ਸਾਲ ਬਾਅਦ ਆਜ਼ਾਦ ਹਵਾ 'ਚ ਸਾਹ ਲਿਆ ਸੀ। ਅਸੀਂ ਕਿਸੇ ਤਰ੍ਹਾਂ ਬਾਰਡਰ ਪਾਰ ਕਰਨਾ ਚਾਹੁੰਦੇ ਸੀ, ਪਰ ਸਾਰੇ ਪਾਸੇ ਸਾਡੇ ਨਾਂ ਦੀਆਂ ਅਨਾਉਂਸਮੈਂਟ ਹੋ ਗਈਆਂ ਸਨ। ਅਸੀਂ ਵੱਖੋ ਵੱਖ ਭੱਜ ਗਏ ਸੀ। ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਦੇ ਕਿੱਥੇ ਨੇ। ਪੁਲਿਸ ਮੇਰੇ ਕਾਫੀ ਕਰੀਬ ਸੀ। ਮੈਂ ਬਚਣ ਲਈ ਇੱਕ ਘਰ 'ਚ ਵੜ ਗਿਆ। ਪੁਲਿਸ ਮੇਰੇ ਮਗਰ ਆਈ, ਪਰ ਬਿਨਾਂ ਤਲਾਸ਼ੀ ਲਏ ਵਾਪਸ ਚਲੀ ਗਈ। ਇਸ ਘਰ 'ਚ ਇੱਕ ਬਜ਼ੁਰਗ ਜੋੜੇ ਦੇ ਨਾਲ ਇੱਕ ਜਵਾਨ ਔਰਤ ਸੀ। ਜਦ ਪੁਲਿਸ ਚਲੀ ਗਈ ਤਾਂ ਉਸ ਬਜ਼ੁਰਗ ਨੇ ਮੈਨੂੰ ਆਵਾਜ਼ ਮਾਰੀ ਤੇ ਕਿਹਾ, ਆ ਜਾਓ ਬਾਹਰ, ਹੁਣ ਖਤਰਾ ਨਹੀਂ ਆ। ਮੈਂ ਹੈਰਾਨ ਸੀ ਕਿ ਆਖਿਰ ਇਹਨਾਂ ਨੇ ਮੈਨੂੰ ਫੜਵਾਇਆ ਕਿਉਂ ਨਹੀਂ। ਮੈਂ ਬਾਹਰ ਆ ਗਿਆ ਸੀ। ਉਹ ਬਜ਼ੁਰਗ ਅੱਖਾਂ 'ਚ ਮੇਰੇ ਲਈ ਹਮਦਰਦੀ ਸੀ। ਬਜ਼ੁਰਗ ਬੀਬੀ ਅਤੇ ਬਾਬਾ ਖਾਣਾ ਖਾਣ ਲਈ ਬੈਠੇ ਸੀ। ਉਹ ਜਵਾਨ ਔਰਤ ਮੇਰੇ ਲਈ ਖਾਣਾ ਲੈ ਆਈ। ਮੈਂ ਹੈਰਾਨ ਸੀ। ਮੇਰੀ ਹੈਰਾਨੀ ਦੂਰ ਕਰਦਿਆਂ ਉਸ ਬਜ਼ੁਰਗ ਨੇ ਦੱਸਣਾ ਸ਼ੁਰੂ ਕੀਤਾ, ਬੇਟੇ, ਮੈਂ ਹੈਦਰ ਹਾਂ, ਇਹ ਮੇਰੀ ਸ਼ਰੀਕੀ ਹੈ ਆਤੇ परवीन और वो हमारे बेटे की बेगम है। तुम सोचते होगे कि तुमने हमें क्यों बचाया। वजह साफ है बेटे, हमारा बेटा भी फौजी है। पाकिस्तान आर्मी में पिछले बीस सालों में हिंदुस्तान की कैद में है। हमें पता चल गया कि तुम भी फौजी हो हिंदुस्तान के। बस हमें लगा कि अगर तुम्हारे साथ कुछ नेकी करेंगे तो अल्लाह हमारे बेटे की मदद करेगा। खाना खाओ बेटे, ਭੁੱਖ ਲੱਗੀ ਹੋਗੀ। ਮੈਂ ਹੈਰਾਨ ਸੀ, ਕੁਝ ਬੋਲ ਨਾ ਪਾਇਆ ਕਿ ਇੱਕ ਪਲ ਹੀ ਲੱਗਾ ਕਿ ਮੇਰੇ ਮਾਂ-ਬਾਪ ਹੀ ਮੇਰੇ ਸਾਹਮਣੇ ਆ ਗਏ। ਇੰਨੇ ਸਾਲ ਬਾਅਦ ਇੰਨਾ ਸਵਾਦ ਘਰ ਦਾ ਖਾਣਾ ਖਾਧਾ। ਮੈਂ ਸੋਚ ਰਿਹਾ ਸੀ ਕਿ ਰੱਬ ਦੇ ਨੇਕ ਬੰਦੇ ਹਰ ਜਗ੍ਹਾ ਹੁੰਦੇ ਨੇ। ਉਸ ਬਜ਼ੁਰਗ ਨੇ ਮੈਨੂੰ ਦੱਸਿਆ ਕਿ ਬਾਰਡਰ ਇੱਥੋਂ ਸੌ ਕਿਲੋਮੀਟਰ ਦੂਰ ਆ, ਉੱਥੇ ਪਹੁੰਚਣਾ ਆਸਾਨ ਨਹੀਂ ਆ। ਮੈਨੂੰ ਇੱਕ ਦਰਗਾਹ ਜਾਣ ਵਾਲੇ ਲੋਕਾਂ ਦੇ ਕਾਫਲੇ ਨਾਲ ਉਸ ਬਜ਼ੁਰਗ ਨੇ ਭੇਜ ਦਿੱਤਾ। ਜਿੱਥੇ ਉਹ ਦਰਗਾਹ ਸੀ, ਉੱਥੋਂ ਬਸ ਬਾਰਡਰ ਦੋ ਕਿਲੋਮੀਟਰ ਸੀ। ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ। ਉਸ ਬਜ਼ੁਰਗ ਨੇ ਮੈਨੂੰ ਗਲ ਨਾਲ ਲਾ ਲਿਆ ਤੇ ਉਸ ਬਜ਼ੁਰਗ ਔਰਤ ਨੇ ਮੈਨੂੰ ਲੱਖ ਅਸੀਸਾਂ ਦਿੱਤੀਆਂ। ਮੈਂ ਜਾਂਦਾ ਜਾਂਦਾ ਉਸ ਜਵਾਨ ਔਰਤ ਨੂੰ ਕਿਹਾ, ਘਬਰਾ ਨਾ ਭੈਣ, ਤੇਰਾ ਸੁਹਾਗ ਜਲਦ ਵਾਪਸ ਆ ਜਾਵੇਗਾ। ਪਤਾ ਨਹੀਂ ਇਹ ਬੋਲ ਮੈਂ ਕਿਸ ਆਸ ਨਾਲ ਕਹਿ ਬੈਠਾ, ਰੱਬ ਜਾਣੇ। ਮੈਂ ਉਸ ਕਾਫਲੇ ਨਾਲ ਚੱਲ ਪਿਆ। ਇਹ ਪੰਜ ਉੱਠ ਗੱਡੀਆਂ ਦਾ ਇੱਕ ਕਾਫਲਾ ਸੀ। ਅਸੀਂ ਆਖਿਰ ਉਸ ਮਜ਼ਾਰ ਤੇ ਪਹੁੰਚ ਗਏ। ਮੇਰੇ ਦਿਲ ਨੇ ਮੰਨ ਲਿਆ ਸੀ ਕਿ ਹੁਣ ਮੈਂ ਆਪਣੇ ਦੇਸ਼ ਦੀ ਸਰਹੱਦ ਟੱਪ ਹੀ ਜਾਵਾਂਗਾ, ਹੁਣ ਮੈਨੂੰ ਕੋਈ ਰੋਕ ਨਹੀਂ ਸਕਦਾ। ਪਰ ਸ਼ਾਇਦ ਮੇਰੀ ਕਿਸਮਤ ਇੰਨੀ ਚੰਗੀ ਨਹੀਂ ਸੀ। ਜਦੋਂ ਮੈਂ ਉਸ ਦਰਗਾਹ ਤੋਂ ਸਰਹੱਦ ਪਾਰ ਕਰਨ ਲਈ ਤੁਰਿਆ, ਸਾਹਮਣੇ ਪਾਕਿਸਤਾਨੀ ਪੁਲਿਸ ਦੀ ਫੌਜ ਨੇ ਮੈਨੂੰ ਦਬੋਚ ਲਿਆ। ਬਸ ਵਾਪਸ ਉਸੇ ਜੇਲ੍ਹ 'ਚ ਆ ਗਿਆ ਮੈਂ। ਇਸ ਵਾਰ ਮੇਰੀ ਸਜ਼ਾ ਹੋਰ ਕੜੀ ਹੋ ਗਈ ਸੀ। ਮੇਰੀ ਬੇੜੀਆਂ ਪਾ ਦਿੱਤੀਆਂ ਗਈਆਂ।
ਜੇਲ੍ਹ ਦਾ ਸੈੱਲ ਵੀ ਛੋਟਾ ਹੋ ਗਿਆ ਤੇ ਉਸ ਤੋਂ ਬਾਅਦ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਮੈਨੂੰ ਹੋਰ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਸੀ। ਬਸ ਇਸੇ ਤਰ੍ਹਾਂ ਸਾਲ ਬੀਤਦੇ ਗਏ। ਕਦੋਂ ਦਿਨ ਤੋਂ ਰਾਤ ਤੇ ਰਾਤ ਤੋਂ ਦਿਨ ਹੁੰਦਾ ਸੀ, ਕੁਝ ਨਹੀਂ ਪਤਾ। ਬਸ ਲੱਗਦਾ ਸੀ ਕਿ ਹੁਣ ਕਦੀ ਆਜ਼ਾਦੀ ਸਾਨੂੰ ਨਸੀਬ ਨਹੀਂ ਹੋਵੇਗੀ। ਹਰਜੀਤ ਨੇ ਕਹਾਣੀ ਖਤਮ ਕੀਤੀ ਹੀ ਸੀ ਕਿ ਜੇਲ੍ਹ 'ਚ ਰੌਲਾ ਪੈ ਗਿਆ। ਸਭ ਬੈਰਕ ਨੰਬਰ ਤੇਈ ਵੱਲ ਭੱਜ ਰਹੇ ਸੀ। ਹਰਜੀਤ ਸਿੰਘ ਕੋਲ ਵੀ ਸਿਪਾਹੀ ਆ ਗਏ ਤੇ ਜਲਦੀ-ਜਲਦੀ ਉਸ ਨੂੰ ਬੈਰਕ 'ਚ ਬੰਦ ਕਰ ਦਿੱਤਾ, ਕਿਉਂਕਿ ਹਰਜੀਤ ਸਿੰਘ ਦੇ ਇੱਕ ਹੋਰ ਸਾਥੀ ਸੁਰਜੀਤ ਸਿੰਘ ਨੇ ਜੇਲਰ ਦੀ ਬੰਦੂਕ ਖੋਹ ਕੇ ਆਤਮ ਹੱਤਿਆ ਕਰ ਲਈ ਸੀ। ਉਸ ਦੀ ਗੁਲਾਮੀ ਦੀ ਨਿਰਾਸ਼ਾ ਅੱਜ ਉਸ ਦੀ ਜ਼ਿੰਦਗੀ ਤੇ ਹਾਵੀ ਹੋ ਗਈ ਸੀ। ਜੇਲ੍ਹ ਦੀ ਸੁਰੱਖਿਆ ਵਧਾ ਦਿੱਤੀ ਗਈ। ਇਹ ਖਬਰਾਂ ਪਲਾਂ 'ਚ ਦੇਸ਼ ਵਿਦੇਸ਼ 'ਚ ਉੱਡ ਗਈ ਸੀ ਅਤੇ ਜੋ ਖਬਰ ਸਾਹਮਣੇ ਆਈ ਉਹ ਇਹ ਕਿ ਹਰਜੀਤ ਨੇ ਜੇਲ੍ਹ 'ਚ ਖੁਦਕੁਸ਼ੀ ਕਰ ਲਈ। ਇੱਕੋ ਜਿਹੇ ਨਾਮ ਹੋਣ ਕਾਰਨ ਇਹ ਗਲਤੀ ਹੋ ਗਈ ਸੀ ਤੇ ਇਹ ਖਬਰ ਹਿੰਦੁਸਤਾਨ 'ਚ ਹਰਜੀਤ ਦੇ ਘਰ ਤੇ ਕਿਸੇ ਬੰਬ ਵਾਂਗ ਡਿੱਗੀ। ਸਭ ਰੋਣ ਕੁਰਲਾਉਣ ਲੱਗੇ। ਰਾਜਵੀਰ ਕੌਰ ਨੂੰ ਇੰਨਾ ਸਦਮਾ ਲੱਗਾ ਕਿ ਉਸ ਨੂੰ ਹਾਰਟ ਅਟੈਕ ਹੋ ਗਿਆ। ਇਸ ਖਬਰ ਨਾਲ ਇਹਨਾਂ ਕੈਦੀਆਂ ਦੀ ਰਿਹਾਈ ਲਈ ਇੱਕ ਵਾਰ ਫਿਰ ਅੰਤਰਰਾਸ਼ਟਰੀ ਦਬਾਅ ਵਧ ਗਿਆ। ਇਸ ਵਾਰ ਫਿਰ ਰਿਹਾਈ ਦਾ ਇੰਤਜ਼ਾਮ ਕੀਤਾ ਗਿਆ, ਪਰ ਇਸ ਵਾਰ ਇਸ ਦੀ ਭਿਣਕ ਮੀਡੀਆ ਤੇ ਜ਼ਿਆਦਾ ਲੋਕਾਂ ਨੂੰ ਨਹੀਂ ਦਿੱਤੀ ਗਈ। ਹਰਜੀਤ ਸਿੰਘ ਅਤੇ ਬਾਕੀ ਫੌਜੀਆਂ ਦੇ ਨਾਲ-ਨਾਲ ਪਾਕਿਸਤਾਨ ਦੇ ਫੌਜੀਆਂ ਦੀ ਵੀ ਰਿਹਾਈ ਆਖਿਰ ਹੋ ਗਈ ਅਤੇ ਵੀਹ ਸਾਲ ਮਗਰੋਂ ਆਖਿਰ ਹਰਜੀਤ ਆਪਣੇ ਘਰ ਪੁੱਜਿਆ। ਉਸ ਦੇ ਘਰਦਿਆਂ ਨੂੰ ਉਸ ਦੇ ਆਉਣ ਬਾਰੇ ਕੋਈ ਖਬਰ ਨਹੀਂ ਸੀ। ਉਸ ਦਿਨ ਤੋਂ ਬਾਅਦ ਉਹਨਾਂ ਖਬਰਾਂ ਸੁਣਨਾ ਹੀ ਛੱਡ ਦਿੱਤਾ ਸੀ। ਪਿੰਡ ਜਾ ਕੇ ਫੌਜ ਦੀ ਗੱਡੀ ਰੁਕੀ। ਹਰਜੀਤ ਦਾ ਉਹ ਛੋਟਾ ਜਿਹਾ ਪਿੰਡ ਅੱਜ ਇੰਜ ਲੱਗ ਰਿਹਾ ਸੀ ਕਿ ਉਸ ਨੂੰ ਬਾਹਾਂ ਖੋਲ੍ਹ ਕੇ ਬੁਲਾ ਰਿਹਾ ਹੋਵੇ। ਉਹ ਅੰਬਾਂ ਵਾਲਾ ਬਾਗ ਹੁਣ ਉੱਜੜ ਚੁੱਕਾ ਸੀ। ਇੰਨੇ ਨੂੰ ਉਸਦੇ ਸਾਹਮਣੇ ਉਸਦਾ ਦੋਸਤ ਆ ਗਿਆ। ਫੌਜ ਦੀ ਗੱਡੀ ਦੇਖ ਕੇ ਉਹ ਇੱਕਦਮ ਚੌਂਕ ਗਿਆ। ਸਾਹਮਣੇ ਉਸਦਾ ਯਾਰ ਖੜਾ ਸੀ। ਕੁਝ ਚਿਰ ਤਾਂ ਇੱਕ ਦੂਜੇ ਨੂੰ ਪਛਾਣ ਹੀ ਨਾ ਪਾਏ। ਵੀਹ ਸਾਲ ਬਹੁਤ ਸਮਾਂ ਹੁੰਦਾ ਹੈ। ਆਖਿਰ ਦੋਨੋਂ ਗਲੇ ਮਿਲ ਕੇ ਖੂਬ ਰੋਏ, ਗੱਲਾਂ ਕਰਨ ਲੱਗੇ। ਉਹਨਾਂ ਦੀਆਂ ਗੱਲਾਂ 'ਚ ਹੁਣ ਸਿਆਣਪ ਜਿਹੀ ਆ ਗਈ ਸੀ। ਉਹ ਮਸਤੀ, ਉਹ ਚੁਲਬੁਲਾਪਨ ਗਾਇਬ ਸੀ। ਕਾਲਾ ਅੱਗੇ ਅੱਗੇ ਭੱਜਿਆ ਜੀਤੇ ਦੇ ਘਰ ਵੱਲ, ਹਰਜੀਤ ਮਗਰ ਮਗਰ ਆ ਰਿਹਾ ਸੀ। ਪਿੰਡ 'ਚ ਕਾਫੀ ਕੁਝ ਬਦਲ ਗਿਆ ਸੀ। ਨਵੇਂ ਘਰ ਬਣ ਗਏ ਸੀ, ਨਵੇਂ ਚੁਬਾਰੇ, ਗਲੀਆਂ। ਕਾਲੇ ਨੇ ਜੀਤੇ ਦੇ ਘਰ ਜਾ ਕੇ ਰੌਲਾ ਪਾ ਦਿੱਤਾ, ਓਏ ਆ ਦੇਖੋ ਆਪਣਾ ਜੀਤਾ ਆ ਗਿਆ। ਤਾਈ ਬਾਹਰ ਆਓ, ਜੀਤਾ ਆ ਗਿਆ। ਜੀਤਾ ਜੀਤੇ ਦੇ ਘਰ ਦੇ ਬਾਹਰ ਆ ਗਏ। ਕਮਰਿਆਂ 'ਚੋਂ ਜਿਸ ਦੀ ਉਹ ਉਮੀਦ ਛੱਡ ਚੁੱਕੇ ਸੀ, ਉਹ ਹੋ ਗਿਆ। ਉਸ ਦੇ ਮਾਂ-ਬਾਪ, ਬੱਚੇ ਸਭ ਗਲ ਮਿਲ ਜਾਵੇ, ਰੋਈ ਜਾਵੇ। ਸਭ ਦੇ ਗੱਚ ਭਰ ਆਏ। ਮੁਹੱਲੇ ਵਾਲੇ ਵੀ ਇਕੱਠੇ ਹੋਣ ਲੱਗੇ। ਹਰਜੀਤ ਨੇ ਪੁੱਛਿਆ, ਰਾਜਵੀਰ ਕਿੱਥੇ ਆ?
ਉਸ ਦਾ ਮੁੰਡਾ ਹੱਥ ਫੜ ਕੇ ਉਸ ਨੂੰ ਅੰਦਰ ਲੈ ਗਿਆ। ਇੱਕ ਮੰਜੇ ਤੇ ਰਾਜਵੀਰ ਪਈ ਸੀ, ਨਾ ਬੋਲ ਸਕਦੀ ਸੀ, ਨਾ ਹਿੱਲ ਸਕਦੀ ਸੀ। ਉਸ ਨੂੰ ਪੈਰਾਲਾਈਜ਼ ਹੋ ਗਿਆ ਸੀ, ਪਰ ਉਹ ਹੁਣ ਸੁਣ ਸਕਦੀ ਸੀ। ਹਰਜੀਤ ਉਸ ਦੇ ਸਾਹਮਣੇ ਆ ਖਲੋਇਆ ਸੀ। ਉਸ ਦੀਆਂ ਅੱਖਾਂ 'ਚ ਹੰਝੂ ਤੈਰ ਉੱਠੇ। ਉਸ ਦੇ ਹੱਥ ਦੀਆਂ ਉਂਗਲਾਂ ਫੜਫੜਾਉਣ ਲੱਗੀਆਂ। ਹਰਜੀਤ ਨੇ ਮੰਜੇ ਤੇ ਬੈਠ ਗਿਆ ਉਸ ਦੇ ਸਰਹਾਣੇ। ਰਾਜਵੀਰ ਦਾ ਹਾਲ ਦੇਖ ਕੇ ਹਰਜੀਤ ਵੀ ਰੋ ਪਿਆ। ਰਾਜਵੀਰ ਦੇ ਬੁੱਲ ਫੜਕਣ ਲੱਗੇ। ਅੱਜ ਉਹ ਬੋਲ ਪਈ, ਮੈਂ ਮੈਨੂੰ ਪਤਾ ਸੀ ਤੁਸੀਂ ਇੱਕ ਦਿਨ ਜ਼ਰੂਰ ਆ ਜਾਓਗੇ। ਕੰਬਦੀ ਹੋਈ ਉਸ ਦੀ ਆਵਾਜ਼ ਤੇ ਰਾਜਵੀਰ ਦੇ ਹੱਥ ਪੈਰ ਹਰਕਤ ਕਰਨ ਲੱਗ ਪਏ। ਮੰਮੀ ਠੀਕ ਹੋ ਗਏ? ਹਰਜੀਤ ਦੇ ਮੁੰਡੇ ਨੇ ਜ਼ੋਰ ਨਾਲ ਆਵਾਜ਼ ਮਾਰੀ। ਸਾਰੇ ਅੰਦਰ ਆ ਗਏ। ਹਰਜੀਤ ਨੇ ਰਾਜਵੀਰ ਨੂੰ ਉਠਾ ਕੇ ਬਿਠਾ ਦਿੱਤਾ। ਦੋਨੋਂ ਗਲ ਮਿਲੇ। ਰਾਜਵੀਰ ਦੀਆਂ ਅੱਖਾਂ ਦੀ ਉਡੀਕ ਅੱਜ ਮੁੱਕ ਗਈ ਸੀ। ਉਸ ਦਾ ਮਾਹੀ, ਸਿਰ ਦਾ ਸਾਈਂ ਉਸ ਦੇ ਘਰ ਆ ਗਿਆ ਸੀ। ਉਸ ਦੇ ਨਾਲ ਨਾਲ ਪਤਾ ਨਹੀਂ ਕਿੰਨੀਆਂ ਅੱਖਾਂ ਦੀ ਉਡੀਕ ਇਸ ਰਿਹਾਈ ਨਾਲ ਅੱਜ ਖਤਮ ਹੋ ਗਈ ਸੀ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਸੁਣਨ ਦੇ ਲਈ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।